ਵੀ ਇਹ ਭੈਣ ਮੈਂਟਲੀ ਅਫਸੈਟ ਆ ਆਪਦੇ ਪਿੰਡ ਤਰਜੋ ਵਾਲੀ ਸੋਹਰੇ ਵਾਲੇ ਪਾਸੇ ਘੁੰਮਦੀ ਤਲਾਕ ਹੋ ਗਿਆ ਤੇ ਉਹਨਾਂ ਨੇ ਧੱਕੇ ਨਾਲ ਇੱਕ ਤਰਫਾ ਤਲਾਕ ਦਿੱਤਾ ਇੱਕ ਬੇਟਾ ਵੀ ਇਹਦੇ 8 ਸਾਲ ਦਾ ਉਹਨੂੰ ਵੀ ਨਹੀਂ ਮਿਲਣ ਦਿੰਦੇ ਨਾ ਇਹਨੂੰ ਘਰੇ ਬਾੜਦੇ ਆ ਤੇ ਨਾ ਇਹ ਪੇਕੀ ਜਾਂਦੀ ਹੈ ਇਹਨੂੰ ਬਥੇਰਾ ਕਹਿੰਨੇ ਪੇਕਿੰਗ ਚਲੀ ਜਾ ਆਪਦੇ ਉੱਥੇ ਵੀ ਨਹੀਂ ਜਾਂਦੀ ਕਹਿੰਦੀ ਮੈਂ ਇੱਥੇ ਹੀ ਰਹਿਣਾ ਜਿੱਥੇ ਮੈਂ ਵਿਆਹ ਕੇ ਆਈ ਆ ਉੱਥੇ ਜੰਜ ਘਰ ਦੇ ਬਾਹਰ ਸੁਹੰਦੀ ਸੀ ਭੈਣ ਉੱਥੇ ਬੜਾ ਕੁਝ ਭੈਣ ਨੂੰ ਬਰਦਾਸ਼ਤ ਕਰਨਾ ਪਿਆ ਬੜੀ ਭੈਣ ਦੇ ਨਾਲ ਉੱਥੇ ਜਿਗਿਆਕਤੀ ਵੀ ਹੁੰਦੀ ਰਹੀ ਪਰ ਭੈਣ ਨੇ ਉਹ ਪਿੰਡ ਨਹੀਂ ਛੱਡਿਆ ਤੇ ਘਰ ਵਾਲੇ ਨੇ ਬੜੀ ਚਲਾਕੀ ਦੇ ਨਾਲ ਕਹਿੰਦੇ ਇੱਕ ਤਰਫਾ ਅਪਲਾਈ ਕਰਤਾ ਤਲਾਕ ਤੇ ਇਹ ਤਰੀਕ ਤੇ ਨਹੀਂ ਸੀ ਜਾਂਦੀ ਕਿਉਂਕਿ ਤਾਂ ਅਪਸੈਟ ਸੀ ਵਿਚਾਰੀ ਤੇ ਉਹਨਾਂ ਨੂੰ ਜੋ ਚਰ ਤਰੀਕਾਂ ਪੈਣ ਤੋਂ ਬਾਅਦ ਤਲਾਕ ਮਿਲ ਗਿਆ ਤੇ ਉਹ ਆਪਦੇ ਘਰੇ ਆ ਤੇ ਇਹ ਵਿਚਾਰੀ ਸੜਕਾਂ ਤੇ ਜ਼ਿੰਦਗੀ ਕੱਜਾਲ ਨਹੀਂ ਮਜਬੂਰ ਨੂੰ ਪਹਿਲਾਂ ਤੁਸੀਂ ਇਹ ਵੀ ਦੇਖੋ ਸੇਵਾ ਕਰਦੇ ਆ ਸਾਡੇ ਕੋਲੇ ਆ ਕੇ ਵੀ ਇਹ ਭੈਣ ਨੇ ਕਰੀਬ 6 ਮਹੀਨੇ ਜਰੂਰ ਇਹ ਅਪਸੈਟ ਸੀਗੀ ਬਾਲੀ ਸੋਝੀ ਨਹੀਂ ਸੀਗੀ 6 ਮਹੀਨੇ ਬਾਅਦ ਇਹ ਭੈਣ ਜਦੋਂ ਠੀਕ ਹੋਣ ਲੱਗ ਗਈ ਤੇ ਉਸ ਤੋਂ ਬਾਅਦ ਇਹ ਭੈਣ ਨੇ ਸੇਵਾ ਕਰਨੀ ਸ਼ੁਰੂ ਕਰਤੀ ਭੈਣ ਸਾਡੇ ਕੋਲੇ ਜਿਹੜੇ ਡਿਸੇਬਲ ਬੱਚੇ ਆ ਉਹਨਾਂ ਦੀ ਸੰਭਾਲ ਕਰਦੀ ਐ ਜਿਹੜੀ ਸਾਡੀ ਇੱਕ ਧੀ ਐ ਸੁਖਮਣ ਤੇ ਉਹ ਬੱਚੀ ਮੰਦ ਬੁੱਧੀ ਆ ਉਹਨੂੰ ਮਾਂ ਵਾਂਗੇ ਸੰਭਾਲਦੀ ਰਹੀ ਉਸ ਤੋਂ ਬਾਅਦ ਸਾਡੇ ਕੋਲੇ ਪ੍ਰਭਜੋਤ ਅਮਨਦੀਪ ਗगन ਤੇ ਉਹ ਚਾਰ ਬੱਚੀਆਂ ਹੋਰ ਆਈਆਂ ਜਿਹੜੀਆਂ ਡਿਸੇਬਲ ਆ ਇੱਕ ਬੱਚੀ ਬਲਾਈਂਡ ਆ ਬਾਕੀ ਤਿੰਨ ਬੱਚੀਆਂ ਬਿਲਕੁਲ ਹੀ ਡਿਸੇਬਲ ਆ ਉਹਨਾਂ ਨੂੰ ਵੀ ਇਹ ਮਾਂ ਵਾਂਗ ਉਹਨਾਂ ਨੂੰ ਪਾਲਦੀ ਨਭਾਉਂਦੀ ਧਵਾਉਂਦੀ ਸੇਵਾ ਕਰਦੀ ਤੇ ਉਹਨਾਂ ਦੀ ਸੰਭਾਲ ਕਰਦੀ ਸੀ ਇਹ ਭੈਣ ਕਿਉਂਕਿ ਇਹਨੂੰ ਕਿਤੇ ਨਾ ਕਿਤੇ ਆਪਣਾ ਬੱਚਾ ਨਜ਼ਰ ਆਉਂਦਾ ਸੀ ਉਹਨਾਂ ਦੇ ਵਿੱਚ ਅੱਜ ਇਹ ਭੈਣ ਆਪਣੇ ਘਰ ਚੱਲੀ ਆ ਸਾਨੂੰ ਸੁਪਨਿਆਂ ਦੇ ਘਰ ਚ ਇਸ ਭੈਣ ਦਾ ਬਹੁਤ ਸਹਾਰਾ ਸੀ ਪਰ ਸਾਨੂੰ ਇਸ ਗੱਲ ਦੀ ਜ਼ਿਆਦਾ ਖੁਸ਼ੀ ਆ ਵੀ ਹੁਣ ਆਪਦੇ ਘਰ ਚੱਲੀ ਆ ਆਪਦੇ ਪਰਿਵਾਰ ਦੇ ਵਿੱਚ ਚੱਲੀ ਆ ਤੇ ਹੁਣ ਆ ਜਾ ਭੈਣ ਮਲਾਈਏ ਤੈਨੂੰ ਤੇ ਹੁਣ ਭੈਣੇ ਫਿਰ ਕਿਤੇ ਕੋਈ ਰਹेंगी ਜਾ ਕੇ ਕਿੱਥੇ ਤੁਸੀਂ ਮੇਰਾ ਪਿੰਡ ਮੁਖਲੇਣਾ ਡਿਸਟ੍ਰਿਕਟ ਹੁਸ਼ਿਆਰਪੁਰ ਮੇਰਾ ਬਣ ਤਾਜੋ ਵਾਲੀ ਬੇਸਿਕ ਹਾਂ ਠੀਕ ਹੈ ਕਿਵੇਂ ਹੋਣਾ ਹੈ ਵੀਰੇ ਤੇ ਇੱਕ ਉਹ ਬੀਬੀ ਸੀ ਜੀ ਸਨ ਡਿਪੈਂਡੈਂਟ ਤੇ ਇਹਦੇ ਕੋ ਦੋ ਤਿੰਨ ਸਾਲ ਤੋਂ ਇਹਦੇ ਫਿਰਦੁਰ ਰਹੀ ਸੀ ਇਹਦੇ ਕੋ ਦਿਮਾਗੀ ਪਰੇਸ਼ਾਨੀ ਬਹੁਤ ਹੋ ਗਈ ਹੋਆ ਹੁਣ 6 ਮਹੀਨੇ ਤੋਂ ਬਹੁਤ ਬੜੀ ਜਿਆਦੇ ਹੋ ਗਈ ਸੀ ਤੇ ਇਹਨੂੰ ਇੱਥੇ ਲੈ ਕੇ ਆਈ ਹਾਂ ਪਰਿਵਾਰ ਦੇ ਵਿੱਚ ਇਹਦਾ ਤਲਾਕ ਹੋ ਚੁੱਕਾ ਹੈ ਮਦਾਲਤੀ ਤਲਾਕ ਹੋ ਚੁੱਕਾ ਹੈ ਅ ਤੁਸੀਂ ਕਿ ਲਗਦੇ ਹੋ ਇਹ ਮੈਂ ਪਿੰਡੂ ਸਮਾਜ ਸੇਵੀ ਹਾਂ ਪਿੰਡੂ ਹਾਂ ਮੈਂਬਰ ਪੰਚਾਇਤ ਦਾ ਸਾਰਿਆਂ ਦਾ ਤਲਾਕ ਉਹਨੇ ਆਪਣੀ ਮਿਸਟੇਕ ਸੀ ਜੀ ਦਾ ਇਹ ਇਦਾਂ ਹੋ ਗਈ ਆ ਪਹਿਲਾਂ ਦਵਾਈ ਦੇ ਖਾਣ ਤੋਂ ਵੀ ਵੈਸੋ ਨੇ ਕੇਅਰ ਬਹੁਤ ਕੀਤੀ ਏਦੀ ਦਵਾਈਆਂ ਲੈ ਕੇ ਜਾਂਦੇ ਰੇ ਪਰ ਇਹਨੂੰ ਬਹਿ ਪੈਂਦਾ ਪੈਂਦਾ ਬਹਿਨ ਪੈ ਗਿਆ ਬੱਸ ਐਕਜੈਕਟ ਜਿਹੜੇ ਪਿੰਡ ਬੈਠੇ ਸੋਹੜ ਪਿੰਡ ਤੋਂ ਮੈਂ ਉਸ ਪਿੰਡ ਤੋਂ ਠੀਕ ਹੈ ਘਰ ਵਾਲਾ ਕਹਤੋ ਸਿਰ ਤੋਂ ਅੱਡ ਹੋ ਗਿਆ ਪਤਾ ਨਹੀਂ ਉਹਨੂੰ ਕੀ ਹੋਇਆ ਸੀ ਐਵੇਂ ਬੇਵਜਹ ਤੋ ਕੁੜਦਾ ਰੰਦਾ ਸੀ ਅਸੀਂ ਮੈਂ ਕਿਹਾ ਮੈਂ ਉਸ ਕਾਰਜ ਮੈਂ ਕਿਹੜਾ ਗੁਲਾਮੀ ਕਰ ਸਕਦੀ ਹਾਈ ਕੋਰਟ ਦਾ ਆਉਂਦਾ ਸੀ ਕਿ ਹਾਈ ਕੋਰਟ ਦਾ ਸੀ ਨਹੀਂ ਆਉਂਦਾ ਇਹ ਭੈਣ ਪਿਛਲੇ ਕਈ ਸਾਲਾਂ ਤੋਂ ਸੜਕਾਂ ਤੇ ਰਹਿੰਦੀ ਆ ਸਹਰਿਆਂ ਨਾਲ ਗੱਲ ਕੀਤੀ ਵੀਰੇ ਉਹਨਾਂ ਨੇ ਜਾ ਕੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਤੱਜਵਾਲ ਵਿਆਹੀ ਆ ਉਹਨਾਂ ਨੇ ਕਾਗਜ਼ ਫੜਾਤਾ ਕੱਢ ਕੇ ਕੋਰਟ ਦਾ ਆਰਡਰ ਆ ਵੀ ਸਾਡਾ ਤਲਾਕ ਹੋਇਆ ਹੋਇਆ ਵਾ ਪੀਕੇ ਨਾਲ ਗੱਲ ਕੀਤੀ ਆ ਉਹ ਕਹਿੰਦੇ ਮਾਪੇ ਮਰੇ ਹੋਇਆ ਭਰਾ ਦੁਬਈ ਗਿਆ ਹੋਇਆ ਵਾ ਭੈਣ ਵੀ ਠੀਕ ਨਹੀਂ ਹੈਗੀ ਵੀ ਉੱਥੇ ਕੋਈ ਸਾਥ ਨਹੀਂ ਸਕਦਾ ਇਹਨੂੰ ਤੇ ਜਿਹੜੀ ਗੱਲ ਵੀਰੇ ਉਹਨਾਂ ਨੇ ਆ ਕੇ ਦੱਸੀ ਆ ਵੀ ਇਸ ਭੈਣ ਦੀ ਜਤਰੋਜ ਤਾਰ-ਤਾਰ ਕਰਦੇ ਸੀ ਉੱਥੇ ਲੋਕ ਸੜਕਾਂ ਤੇ ਰਹਿੰਦੇ ਸੀ ਦਰਦਰ ਦੀਆਂ ਠੋਕਰਾਂ ਖਾਂਦੀ ਕਿਤੇ ਫੁੱਟਪਾਥ ਤੇ ਸੌਂਦੀ ਕਿਤੇ ਦੁਕਾਨ ਦੇ ਮੂਹਰੇ ਬਣੇ ਥੜੇ ਤੇ ਸੌਂਦੀ ਕਿਤੇ ਕਿਵੇਂ ਆ ਭੈਣ ਦੇ ਸਿਰ ਦੇ ਵਿੱਚ ਗੁੱਛਾ ਬਣਿਆ ਹੋਇਆ ਜਟਾਵਾਂ ਦਾ ਭੈਣ ਦੇ ਹਾਲਾਤਾਂ ਨੂੰ ਬਿਆਨ ਕਰਦਾ ਆਪਣੇ ਪੁੱਤ ਦੇ ਆਸ-ਪਾਸ ਘੁੰਮਦੀ ਹੋਈ ਹਰ ਰੋਜ਼ ਆਪਣੀ ਕਿ ਜਿਤਨਾ ਖਲਵਾੜ ਹੁੰਦਿਆਂ ਦੇ ਇੰਨਾ ਵੀ ਸੋਚੀ ਨਹੀਂ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ ਸੀ ਵੀ ਇਹ ਲੜ ਸਕੇ ਜਾਂ ਇਹ ਸਾਰਾ ਕੁਝ ਛੱਡ ਕੇ ਕੋਈ ਕੰਮਕਾਰ ਤੇ ਲੱਗ ਜਵੇ ਜਾਂ ਘਰੇ ਰਹਿ ਪਵੇ ਤੇ ਜਿਵੇਂ ਤੁਸੀਂ ਦੇਖਿਆ ਕੁਲਵਿੰਦਰ ਕੌਰ ਭੈਣ ਸਾਡੇ ਕੋਲੇ 29 2023 ਦੇ ਵਿੱਚ ਆਈ ਸੀ ਸਾਡੇ ਕੋਲੇ ਕੁਲਵਿੰਦਰ ਕੌਰ ਭੈਣ ਨੂੰ ਛੱਡਣ ਵਾਸਤੇ ਜਦੋਂ ਆਏ ਵੀਰ ਪਿੰਡ ਤਾਜਵਾਲ ਤੋਂ ਆਏ ਸੀਗੇ ਜੋ ਕਿ ਅੱਜ ਮੌਜੂਦਾ ਸਰਪੰਚ ਨੇ ਜਿਸਪਾਲ ਸਿੰਘ ਜੀ ਉੱਥੋਂ ਦੇ ਉਸ ਟਾਈਮ ਸਾਡੇ ਕੋਲੇ ਵੀਰੇ ਹੋਣਾ ਨੇ ਆ ਕੇ ਪਹੁੰਚ ਕੀਤੀ ਫਿਰ ਲਖਵਿੰਦਰ ਸਿੰਘ ਸਾਨੂੰ ਪਰਸ਼ੋਤਮ ਸਿੰਘ ਜੀ ਆਏ ਸੀਗੇ ਉਹ ਇਹਨਾਂ ਦੇ ਪਿੰਡ ਤੋਂ ਹੀ ਸੀਗੇ ਸਰਿਆਲੇ ਤੋਂ ਹਨਾ ਤੇ ਫਿਰ ਜਗਸੀਰ ਸਿੰਘ ਜਸਬੀਰ ਸਿੰਘ ਜੀ ਆਏ ਸੀਗੇ ਤੇ ਉਹ ਪੁੰਘੇਰਨੀਆਂ ਪਿੰਡ ਤੋਂ ਆਏ ਸੀਗੇ ਤੇ ਉਹਨਾਂ ਨੇ ਆ ਕੇ ਸਾਨੂੰ ਦੱਸਿਆ ਵੀ ਇਹ ਭੈਣ ਮੈਂਟਲੀ ਅਫਸੈਟ ਆ ਆਪਦੇ ਪਿੰਡ ਤਾਜੋਵਾਲੀ ਸੋਹਰੇ ਵਾਲੇ ਪਾਸੇ ਘੁੰਮਦੀ ਇਤਲਾਕ ਹੋ ਗਿਆ ਤੇ ਉਹਨਾਂ ਨੇ ਧੱਕੇ ਨਾਲ ਇੱਕ ਤਰਫਾ ਤਲਾਕ ਦਿੱਤਾ ਇੱਕ ਬੇਟਾ ਵੀ ਇਹਦੇ 8 ਸਾਲ ਦਾ ਉਹਨੂੰ ਵੀ ਨਹੀਂ ਮਿਲਣ ਦਿੰਦੇ ਨਾ ਇਹਨੂੰ ਘਰੇ ਬਾੜਦੇ ਆ ਤੇ ਨਾ ਇਹ ਪੇਕੀ ਜਾਂਦੀ ਹੈ ਇਹਨੂੰ ਬਥੇਰਾ ਕਹਿੰਦੇ ਪੇਕਿੰਗ ਚਲੀ ਜਾ ਆਪਦੇ ਉੱਥੇ ਵੀ ਨਹੀਂ ਜਾਂਦੀ ਕਹਿੰਦੀ ਮੈਂ ਇੱਥੇ ਹੀ ਰਹਿਣਾ ਜਿੱਥੇ ਮੈਂ ਵਿਆਹ ਕੇ ਆਈ ਆ ਉੱਥੇ ਜੰਜ ਘਰ ਦੇ ਬਾਹਰ ਹੁੰਦੀ ਸੀ ਭੈਣ ਉੱਥੇ ਬੜਾ ਕੁਝ ਭੈਣ ਨੂੰ ਬਰਦਾਸ਼ਤ ਕਰਨਾ ਪਿਆ ਬੜੀ ਭੈਣ ਦੇ ਨਾਲ ਉੱਥੇ ਜਾਗਤੀ ਵੀ ਹੁੰਦੀ ਰਹੀ ਪਰ ਭੈਣ ਨੇ ਉਹ ਪਿੰਡ ਨਹੀਂ ਛੱਡਿਆ ਤੇ ਘਰ ਵਾਲੇ ਨੇ ਬੜੀ ਚਲਾਕੀ ਦੇ ਨਾਲ ਕਹਿੰਦੇ ਇੱਕ ਤਰਫਾ ਅਪਲਾਈ ਕਰਤਾ ਤਲਾਕ ਤੇ ਇਹ ਤਰੀਕ ਤੇ ਨਹੀਂ ਸੀ ਜਾਣਦੀ ਕਿਉਂਕਿ ਤਾਂ ਅਫਸਰ ਸੀ ਵਿਚਾਰੀ ਤੇ ਉਹਨਾਂ ਨੂੰ ਜੋ ਚਰ ਤਰੀਕਾਂ ਭੈਣ ਤੋਂ ਬਾਅਦ ਤਲਾਕ ਮਿਲ ਗਿਆ ਤੇ ਉਹ ਆਪਦੇ ਘਰੇ ਆ ਤੇ ਇਹ ਵਿਚਾਰੀ ਸੜਕਾਂ ਤੇ ਜ਼ਿੰਦਗੀ ਦੀ ਜਾਨ ਲਈ ਮਜਬੂਰ ਸੀਗੀ ਤੇ ਫਿਰ 2023 ਦੇ ਵਿੱਚ ਇਹ ਭੈਣ ਸਾਡੇ ਕੋ ਆਈ ਤੇ ਇਹ ਭੈਣ ਨੂੰ ਪਹਿਲਾਂ ਤੁਸੀਂ ਇਹ ਵੀ ਦੇਖੋ ਸੇਵਾ ਕਰਦੇ ਆ ਸਾਡੇ ਕੋਲੇ ਆ ਕੇ ਵੀ ਇਹ ਭੈਣ ਨੇ ਕਰੀਬ 6 ਕੁ ਮਹੀਨੇ ਜਰੂਰ ਇਹ ਅਪਸੈਟ ਸੀਗੀ ਬਾਲੀ ਸੋਝੀ ਨਹੀਂ ਸੀਗੀ 6 ਕੁ ਮਹੀਨੇ ਬਾਅਦ ਇਹ ਭੈਣ ਜਦੋਂ ਠੀਕ ਹੋਣ ਲੱਗ ਗਈ ਤੇ ਉਸ ਤੋਂ ਬਾਅਦ ਇਹ ਭੈਣ ਨੇ ਸੇਵਾ ਕਰਨੀ ਸ਼ੁਰੂ ਕਰਤੀ ਭੈਣ ਸਾਡੇ ਕੋਲੇ ਜਿਹੜੇ ਡਿਸੇਬਲ ਬੱਚੇ ਆ ਉਹਨਾਂ ਦੀ ਸੰਭਾਲ ਕਰਦੀ ਆ ਜਿਹੜੀ ਸਾਡੀ ਇੱਕ ਧੀ ਐ ਸੁਖਮਣ ਤੇ ਉਹ ਬੱਚੀ ਮੰਦ ਬੁੱਧੀ ਆ ਉਹਨੂੰ ਮਾਂ ਵਾਂਗੇ ਸੰਭਾਲਦੀ ਰਹੀ ਉਸ ਤੋਂ ਬਾਅਦ ਸਾਡੇ ਕੋਲੇ ਪ੍ਰਭਜੋਤ ਅਮਨਦੀਪ ਗगन ਤੇ ਉਹ ਚਾਰ ਬੱਚੀਆਂ ਹੋਰ ਆਈਆਂ ਜਿਹੜੀਆਂ ਡਿਸੇਬਲ ਆ ਇੱਕ ਬੱਚੀ ਬਲਾਈਂਡ ਆ ਬਾਕੀ ਤਿੰਨ ਬੱਚੀਆਂ ਬਿਲਕੁਲ ਹੀ ਡਿਸੇਬਲ ਆ ਉਹਨਾਂ ਨੂੰ ਵੀ ਇਹ ਮਾਂ ਵਾਂਗ ਉਹਨਾਂ ਨੂੰ ਪਾਲਦੀ ਨਭਾਉਂਦੀ ਤਵਾਉਂਦੀ ਸੇਵਾ ਕਰਦੀ ਤੇ ਉਹਨਾਂ ਦੀ ਸੰਭਾਲ ਕਰਦੀ ਸੀ ਇਹ ਭੈਣ ਕਿਉਂਕਿ ਇਹਨੂੰ ਕਿਤੇ ਨਾ ਕਿਤੇ ਆਪਣਾ ਬੱਚਾ ਨਜ਼ਰ ਆਉਂਦਾ ਸੀ ਉਹਨਾਂ ਦੇ ਵਿੱਚ ਅੱਜ ਇਹ ਭੈਣ ਆਪਣੇ ਘਰ ਚਲੀ ਆ ਸਾਨੂੰ ਸੁਪਨਿਆਂ ਦੇ ਘਰ ਚ ਇਸ ਭੈਣ ਦਾ ਬਹੁਤ ਸਾਰਾ ਸੀ ਪਰ ਸਾਨੂੰ ਇਸ ਗੱਲ ਦੀ ਜ਼ਿਆਦਾ ਖੁਸ਼ੀ ਆ ਵੀ ਹੁਣ ਆਪਦੇ ਘਰ ਚੱਲੀ ਆ ਆਪਦੇ ਪਰਿਵਾਰ ਦੇ ਵਿੱਚ ਚੱਲੀ ਆ ਤੇ ਹੁਣ ਆਜੋ ਭੈਣ ਮਲਾਈਏ ਤੈਨੂੰ ਤੇ ਹੁਣ ਭੈਣੇ ਫਿਰ ਕਿਤੇ ਕੋਈ ਰਹੇਗੀ ਜਾ ਕੇ ਕਿੱਥੇ ਰਹੇਗੀ ਜਾ ਕੇ ਉੱਥੇ ਰਹਿਣ ਨੂੰ ਭਰਾ ਨੂੰ ਫੋਨ ਕਰਦਾ ਭਰਾ ਕੋਲੇ ਰਹਿਣਾ ਜਾ ਕੇ ਹਨਾ ਠੀਕ ਆ ਭੈਣੇ ਤੇ ਹੁਣ ਤੂੰ ਭੈਣੇ ਦਵਾਈ ਫਿਰ ਲੈਣ ਆਇਆ ਕਰੇਗੀ ਲੈਣ ਆਇਆ ਹਾਂ ਹਰ ਮਹੀਨੇ ਦਵਾਈ ਲੈਣ ਆਇਆ ਕਰਨਾ ਪੱਕਾ ਪ੍ਰੋਮਿਸ ਹਾਂਜੀ ਹਾਂ ਦੇਖ ਨਾਲੇ ਬੱਚਿਆਂ ਨੂੰ ਮਿਲ ਜਿਆ ਕਰੀ ਆ ਕੇ ਸਾਰਿਆਂ ਨੂੰ ਸਭ ਨੂੰ ਮੰਨ ਉਹਨਾਂ ਨੂੰ ਤੇ ਨਾਲੇ ਦਵਾਈ ਲੈ ਜਾ ਕਰੀ ਨਾ ਤੇ ਕੌਣ ਆਇਆ ਚਾਚਾ ਜੀ ਮੈਲ ਫਿਰ ਤੋਂ ਫੁੱਫੜ ਜੀ ਨੂੰ ਵੀ ਮੈਲ ਭਾਈ ਤੇ ਧੰਨਵਾਦ ਆ ਇਹਨਾਂ ਦੇ ਫੁੱਫੜ ਜੀ ਦਾ ਕੀ ਨਾਂ ਤੁਹਾਡਾ ਫੁੱਫੜ ਪ੍ਰੇਮਦਾਸ ਜੀ ਤੇ ਭਾਈ ਲਖਵਿੰਦਰ ਸਿੰਘ ਜੀ ਮੋਹਨ ਸਿੰਘ ਜੀ ਦਾ ਭਾਈ ਮੋਹਨ ਸਿੰਘ ਜੀ ਜਦੋਂ ਛੱਡਣ ਆਏ ਸੀ ਉਦੋਂ ਵੀ ਨਾਲ ਆਏ ਸੀਗੇ ਕਿਉਂਕਿ ਉਸ ਟਾਈਮ ਵੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸੀ ਵੀ ਕਿਸੇ ਤਰੀਕੇ ਆਪਦੇ ਘਰੇ ਚਲੀ ਜਾਵੇ ਸਹੁਰਿਆਂ ਨਾਲ ਵੀ ਬਹੁਤ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਮੰਨੇ ਹੀ ਨਹੀਂ ਫਿਰ ਜਦੋਂ ਉਹਨਾਂ ਨੂੰ ਇੱਕ ਤਰਫਾ ਤਲਾਕ ਮਿਲ ਗਿਆ ਫਿਰ ਤਾਂ ਉਹ ਬਿਲਕੁਲ ਹੀ ਉਹਨਾਂ ਨੇ ਜਵਾਬ ਦਿੱਤਾ ਵੀ ਸਾਡੀ ਇਹ ਕੁਛ ਨਹੀਂ ਲੱਗਦੀ ਹੁਣ ਪਰ ਮੋਹਨ ਸਿੰਘ ਜੀ ਅੱਜ ਮੌਜੂਦਾ ਸਰਪੰਚ ਵੀ ਨੇ ਆਪਣੇ ਸ੍ਰਿਹਾਲੇ ਪਿੰਡ ਦੇ ਤੇ ਜਿਹੜਾ ਬਾਈ ਛੱਡਣ ਆਇਆ ਸੀ ਉਸ ਟਾਈਮ ਤਾਜਵਾਲ ਤੋਂ ਜਿਹੜਾ ਭੈਣ ਦੇ ਸਹੁਰੇ ਪਰਿਵਾਰ ਤੋਂ ਉਹ ਵੀ ਬਾਈ ਅੱਜ ਮੌਜੂਦਾ ਸਰਪੰਚ ਆ ਜਸਪਾਲ ਸਿੰਘ ਤਾਜਵਾਲ ਪਿੰਡ ਦਾ ਤੇ ਇਹ ਦੋਨਾਂ ਜਾਂ ਵੀਰਾਂ ਨੇ ਉਸ ਟਾਈਮ ਬਹੁਤ ਕੋਸ਼ਿਸ਼ ਕੀਤੀ ਸੀ ਪਰ ਸਹੁਰੇ ਪਰਿਵਾਰ ਵੱਲੋਂ ਬਿਲਕੁਲ ਸਪੋਰਟ ਨਹੀਂ ਕੀਤੀ ਗਈ ਤੇ ਪੇਕੇ ਪਰਿਵਾਰ 'ਚ ਹੀ ਰਹਿਣਾ ਨਹੀਂ ਸੀ ਚਾਹੁੰਦੀ। ਇਹ ਬਿਲਕੁਲ ਹੀ ਕਹਿੰਦੀ ਸੀ ਵੀ ਮੈਂ ਰਹਿਣਾ ਤਾਂ ਉੱਥੇ ਹੀ ਰਹਿਣਾ ਬਸ। ਵੀ ਮੈਂ ਆਪਦਾ ਮੁੰਡਾ ਮੇਰਾ ਮੇਰਾ ਆਪਦਾ ਘਰ ਆ ਤੇ ਇਸ ਚੀਜ਼ 'ਚ ਡਿਪਰੈਸ ਹੋ ਗਈ ਬਾੜੇ ਜਿਆਦਾ ਡਿਪਰੈਸ਼ਨ ਚਲੇਗੀ ਭੈਣ। ਆਪਣੀ ਵੀ ਸੋਝੀ ਗਵਾ ਚੁੱਕੀ ਸੀ ਸਿਰ 'ਚ ਜਟਾਵਾਂ ਵੱਜ ਗਈਆਂ ਸੀ ਨਹਾਉਣ ਧੋਣਾ ਆਪਣੇ ਆਪ ਨੂੰ ਸੰਭਾਲਣਾ। ਇਹਨੂੰ ਇਹ ਵੀ ਯਾਦ ਨਹੀਂ ਹੈਗਾ ਵੀ ਮੇਰੇ ਬੇਟੇ ਦੀ ਡੇਟ ਆਫ ਬਰਥ ਕੀ ਆ ਕਿਉਂਕਿ ਭੁੱਲ ਗਈ ਭੈਣ। ਕੁਕ ਤਿੰਨ ਚਾਰ ਸਾਲ ਬਾਈ ਉਹ ਦੇ ਭੈਣ ਦੇ ਮਤਲਬ ਚੰਗੇ ਪਰਿਵਾਰ ਤੋਂ ਸੀਗੀ ਇਹ ਚੰਗੇ ਪਰਿਵਾਰ ਚ ਵਿਆਹੀ ਹੋਈ ਸੀ ਔਰ ਪੜ੍ਹੀ ਲਿਖੀ ਸੀ ਬੇਟਾ ਸੀ ਆਪਣੇ ਹਨਾ ਰੱਬ ਨੇ ਸਭ ਕੁਝ ਦਿੱਤਾ ਸੀ ਪਰ ਚਲੋ ਕਿਸੇ وجہ ਨਾਲ ਡਿਪਰੈਸ਼ਨ ਹੋ ਗਿਆ ਥੋੜੀ ਡਿਪਰੈਸ਼ਨ ਹੋਣ ਤੋਂ ਬਾਅਦ ਇਹਨੇ ਆਪਣੇ ਹਸਬੰਡ ਦੇ ਉੱਪਰ ਥੋੜਾ ਡਾਊਟ ਕਰਨਾ ਸ਼ੁਰੂ ਕਰਤਾ ਵੀ ਉਹ ਸਕੂਲ ਦੇ ਵਿੱਚ ਕੰਮ ਕਰਦਾ ਸੀ ਹਨਾ ਪੈਲਸ ਦੇ ਵਿੱਚ ਤੇ ਉੱਥੇ ਜਾਂਦਾ ਸੀ ਤੇ ਚਲੋ ਭੈਣ ਨੂੰ ਕਿਤੇ ਕਿਸੇ ਗੱਲ ਤੋਂ ਹੋ ਸਕਦਾ ਗਲਤਫਹਿਮੀ ਹੋਵੇ ਹੋ ਸਕਦਾ ਕੋਈ ਗੱਲ ਹੋਵੇ ਛੋਟੀ ਮੋਟੀ ਪਰ ਉਹ ਪਰਿਵਾਰ ਚ ਨਿਜੀਠੀ ਜਾ ਸਕਦੀ ਸੀ ਬਸ ਉਹਨਾਂ ਨੇ ਉਸ ਗੱਲ ਨੂੰ ਸਮਝਣ ਦੀ بجائے ਭੈਣ ਦੀ ਸਮੱਸਿਆ ਨੂੰ ਸਮਝਣ ਦੀ بجائے ਉਹਨਾਂ ਨੇ ਦੂਰੀ ਬਣਾਉਣੀ ਸ਼ੁਰੂ ਕਰ ਦਿੱਤੀ ਉਹ ਦੂਰੀ ਇਹਨੂੰ ਹੋਰ ਜ਼ਿਆਦਾ ਅਪਸੈਟ ਕਰਨ ਲੱਗ ਗਈ ਡਿਪਰੈਸ਼ਨ ਤਾਂ ਪਹਿਲਾਂ ਹੀ ਸੀਗੀ ਉਹ ਡਿਪਰੈਸ਼ਨ ਇੰਨਾ ਜ਼ਿਆਦਾ ਵੱਧ ਗਿਆ ਤਾਂ ਫਿਰ ਸੁੱਝੀ ਹੋਈ ਨਹੀਂ ਰਹੀ ਪਤਾ ਨਹੀਂ ਲੱਗਿਆ ਮੈਂ ਕੀ ਕਰਨਾ ਕੀ ਕਹਿਣਾ ਤੇ ਉਹ ਜਿਹੜੇ ਸੁੱਝੀ ਰੱਖਦੇ ਸੀ ਜਿਨ੍ਹਾਂ ਨੂੰ ਸੋਚੀ ਸੀਗੀ ਉਹਨਾਂ ਨੇ ਸੋਚੀ ਤੋਂ ਕੰਮ ਹੀ ਨਹੀਂ ਲਿਆ ਤੇ ਜਿਹਨੂੰ ਸੋਚੀ ਨਹੀਂ ਸੀਗੀ ਉਹਨੂੰ ਫਿਰ ਦਰਦ-ਦਰਦ ਦੀਆਂ ਠੋਕਰਾਂ ਖਾਣੀਆਂ ਪਈਆਂ ਜੰਜ ਘਰ ਚ ਰਹਿਣਾ ਪਿਆ ਸਕੂਲ ਦੇ ਗਰਾਊਂਡ 'ਚ ਪੈਣਾ ਪਿਆ ਸੜਕਾਂ 'ਤੇ ਸੌਣਾ ਪਿਆ ਪੈਣ ਤੇ ਧੰਨਵਾਦ ਆ ਅੱਜ ਇਹਨਾਂ ਦੇ ਚਾਚਾ ਜੀ ਤੇ ਅੱਜ ਇਹਨਾਂ ਦੇ ਫੁੱਫੜ ਜੀ ਇੱਥੋਂ ਸਾਡੇ ਕੋਲ ਲੈਣ ਆਏ ਨੇ ਬਹੁਤ ਮਨ ਨੂੰ ਚੰਗਾ ਲੱਗਿਆ ਕਿਉਂਕਿ ਕੁਲਵਿੰਦਰ ਭੈਣ ਬਹੁਤ ਕਹਿੰਦੀ ਰਹਿੰਦੀ ਸੀ ਵੀ ਵੀਰੇ ਮੈਂ ਜਾਣਾ ਕਰੇ ਮੇਰੀ ਗੱਲ ਕਰਾ ਦਿਓ ਮੈਨੂੰ ਭੇਜ ਦਿਓ ਮੈਂ ਹੁਣ ਠੀਕ ਆ ਜਾਵਾਂ ਮੈਂ ਕਰੇ ਕਿਉਂਕਿ ਆਪਣਾ ਆਪਣਾ ਹੀ ਹੁੰਦਾ ਵਾ ਹਨਾ ਨੋ ਡਾਊਟ ਇੱਥੇ ਸਾਡੇ ਬੱਚਿਆਂ ਦੀ ਵੀ ਬਹੁਤ ਸੋਹਣੀ ਕੇਅਰ ਕਰਦੀ ਆ ਭੈਣ ਪੰਜ ਬੱਚੇ ਭੈਣ ਤੇ ਡਿਪੈਂਡੈਂਟ ਸੀਗੇ ਪੰਜਾਂ ਬੱਚਿਆਂ ਨੂੰ ਨਮਾਉਣਾ ਤਵਾਉਣਾ ਪ੍ਰਸ਼ਾਦਾ ਪਾਣੀ ਛਕਾਉਣਾ ਲੀੜੇ ਕੱਪੜੇ ਬਦਲਾਉਣੇ ਉਹਦਾ ਮੰਝਾ ਬਿਸਤਰਾ ਸਾਰੀ ਜ਼ਿੰਮੇਵਾਰੀ ਕਰਵਿੰਦਰ ਭੈਣ ਦੀ ਸੀ ਭਾਂਡਿਆਂ ਦੀ ਸੇਵਾ ਕਰਦੀ ਸੀ ਪਹਿਲਾਂ ਉਹਨੇ ਤੋਂ ਮੈਂ ਲੜ ਕੇ ਹਟਾਇਆ ਇਹਨੂੰ ਇਹਦੇ ਹੱਥ ਗਲਗੇ ਸੀ ਅੱਥਾਂ ਦੇ ਵਿੱਚ ਇਨਫੈਕਸ਼ਨ ਹੋ ਗਈ ਸੀ ਆਂਗਲੀਆਂ ਦੇ ਵਿੱਚ ਇੱਥੇ ਤੇ ਫਿਰ ਵੀ ਇਹ ਭਾਂਡੇ ਤੋਂ ਨਹੀਂ ਹਟਦੀ ਸੀ ਡਾਕਟਰ ਨੇ ਕਿਹਾ ਸੀ ਵੀ ਸਾਬਣ ਨਾਲ ਤੁਹਾਨੂੰ ਨਹੀਂ ਲੱਗਣਾ ਚਾਹੀਦਾ ਪਰ ਇਹ ਫੇਰ ਭਾਂਡੇ ਧੋਣ ਲੱਗ ਕੇ ਆਂਦੀ ਸੀ ਕਿ ਜੇ ਕੰਮ ਪਿਆਵਾਂ ਮੂਰੇ ਫਿਰ ਇਹ ਦੇਖ ਨਹੀਂ ਸਕਦੀ ਜੇ ਗੰਦਗੀ ਪਈ ਹੈ ਮੂਰੇ ਫਿਰ ਇਹਨੇ ਕੰਮ ਕਰਨ ਲੱਗ ਗਿਆ ਨਾ ਜੀ ਕੱਪੜੇ ਕੋਈ ਧੋਣ ਵਾਲੇ ਪਏ ਨੇ ਕੱਪੜੇ ਧੋਣ ਲੱਗ ਗਿਆ ਨਾ ਜੇ ਭਾਂਡੇ ਧੋਣ ਵਾਲੇ ਪਏ ਨੇ ਭਾਂਡੇ ਧੋਣ ਲੱਗ ਗਿਆ ਨਾ ਜੇ ਕੋਈ ਕੂੜਾ ਪਿਆ ਹੈ ਨੇ ਸਾਫ਼ ਸੁਥਰੀ ਝਾੜੂ ਲੱਗ ਜਾਣਾ ਕਰਨ ਮਤਲਬ ਜੇ ਕੋਈ ਬੱਚੇ ਦੇ ਮੂੰਹ ਸਿਰ ਗੰਦਾ ਕੱਪੜੇ ਗੰਦੇ ਆ ਜਾਂ ਬਾਲ ਖਿਲਰੇ ਹੋਏ ਆ ਨੇ ਉਹਨਾਂ ਦਾ ਸਿਰ ਬੋਣ ਲੱਗ ਗਿਆ ਨਾ ਮਤਲਬ ਐਸੀ ਸੇਵਾਦਾਰੀ ਭੈਣ ਜਿਹੜੀ ਮਹਾਰਾ ਅਬ 2 ਸਾਲਾਂ ਦੇ ਵਿੱਚ ਹੀ ਪਿਛਲੇ ਸਾਲ ਨਹੀਂ 2023 ਦੇ ਵਿੱਚ ਇਹ ਭੈਣ 9ਵੇਂ ਮਹੀਨੇ ਆਈ ਸੀ ਸਾਡੇ ਕੋਲੇ ਤੇ ਅੱਜ 2025 ਦਾ ਆਪਣਾ 7ਵਾਂ ਮਹੀਨਾ ਚੱਲਦਾ ਤੇ ਹੋਰ 2 ਮਹੀਨਿਆਂ ਨੂੰ ਇਹਨੂੰ ਪੂਰੇ 2 ਸਾਲ ਹੋਏ ਨੇ ਭੈਣ ਨੂੰ ਸਾਡੇ ਕੋਲੇ ਆਈ ਤੇ ਇਹ 2 ਸਾਲਾਂ ਦੇ ਵਿੱਚ ਵਿੱਚ ਹੀ ਭੈਣ ਠੀਕ ਹੋ ਕੇ ਬਿਲਕੁਲ ਤੰਦਰੁਸਤ ਹੋ ਕੇ ਆਪਣੇ ਘਰ ਆਪਣੇ ਪਰਿਵਾਰ ਚ ਵਾਪਸ ਚੱਲੀ ਆ ਸਾਡੀ ਇਹਨਾਂ ਦੇ ਸਹੁਰੇ ਪਰਿਵਾਰ ਨੂੰ ਵੀ ਬੇਨਤੀ ਆ ਵੀ ਭਾਈ ਸਾਡਾ ਕੋਈ ਤੁਹਾਡੇ ਨਾਲ ਗੁੱਸਾ ਨਹੀਂ ਸਾਡੀ ਕੋਈ ਤੁਹਾਡੇ ਨਾਲ ਨਾਰਾਜ਼ਗੀ ਨਹੀਂ ਹੈਗੀ ਪਰ ਸਾਡੀ ਇੱਕ ਬੇਨਤੀ ਹੈ ਬਾਈ ਤਲਾਕ ਹਸਬੰਡ ਵਾਈਫ ਦਾ ਹੋ ਗਿਆ ਬੱਚੇ ਨਾਲ ਤਲਾਕ ਤਾਂ ਨਹੀਂ ਹੋ ਸਕਦਾ ਮਾਂ ਦਾ ਔਰ ਜੇ ਇਹ ਮਾਂ ਚਾਹੇ ਬੱਚਾ ਵਾਪਸ ਲੈਣਾ ਤੁਹਾਨੂੰ ਵੀ ਪਤਾ ਵੀ ਮਾਂ ਬੱਚਾ ਲੈ ਸਕਦੀ ਹੈ ਪਰ ਜੇ ਤੁਸੀਂ ਥੋੜੀ ਜੀ ਇਨਸਾਨੀਅਤ ਦਿਖਾਵੋ ਹੁਣੇ ਬਿਲਕੁਲ ਠੀਕ ਆ ਭੈਣ ਦੇਖੋ ਦੁੱਖ ਤਕਲੀਫ ਕਿਸੇ ਤੇ ਵੀ ਆ ਸਕਦੀ ਆ ਬਾਈ ਤੇਰੇ ਤੇ ਵੀ ਆ ਸਕਦੀ ਸੀ ਜੇ ਇਹੀ ਸੇਮ ਪ੍ਰੋਬਲਮ ਚ ਤੁਸੀਂ ਚਲੇ ਜਾਂਦੇ ਤਾਂ ਫਿਰ ਤੁਹਾਨੂੰ ਇਹ ਛੱਡ ਕੇ ਚਲੇ ਜਾਂਦੀ ਉਸ ਹਾਲਤ 'ਚ ਤਾਂ ਤੁਹਾਨੂੰ ਕਿਵੇਂ ਲੱਗਦਾ ਤੇ ਜੇ ਅੱਜ ਇਹ ਡਿਪਰੈਸ਼ਨ ਚਲੇ ਗਈ ਚਲੋ ਠੀਕ ਹੈ ਉਸ ਟਾਈਮ ਤੁਸੀਂ ਨਹੀਂ ਸੰਭਲ पाए ਨਹੀਂ ਦੇਖ पाए ਨਹੀਂ ਸਮਝਾ पाए ਪਰ ਹੁਣ ਬਿਲਕੁਲ ਠੀਕ ਹੈ ਬਾਈ ਬਣ ਕੇ ਥੋੜਾ ਪਿੱਛੇ ਮੁੜੋ ਕਿਉਂਕਿ ਉਸ ਬੱਚੇ ਨੂੰ ਮਾਂ ਦੀ ਵੀ ਲੋੜ ਆ ਪਰ ਇਸ ਭੈਣ ਨੂੰ ਵੀ ਬੱਚੇ ਦੀ ਲੋੜ ਆ ਪਰਿਵਾਰ ਦੀ ਲੋੜ ਆ ਕਿੰਨਾ ਕੁ ਟਾਈਮ ਇਹ ਆਪਣੇ ਪੀਕੇ ਪਿੰਡ ਵੀ ਕੱਟੋਗੇ ਆਪਦੇ ਭਰਾ ਭਜਾਈਆਂ ਦੇ ਸਿਰ ਤੇ ਕਿੱਥੇ ਰਹੋਗੇ ਤੇ ਜੇ ਬਾਈ ਤੂੰ ਥੋੜੀ ਸਮਝਦਾਰੀ ਦਿਖਾ ਮੈਂ ਤੂੰ ਇਹਨੂੰ ਵਿਆਹ ਕਿ ਲੈ ਆਇਆ ਸੀ ਇਹਨੂੰ ਸਿਹਰਿਆਂ ਨਾਲ ਜਾ ਕੇ ਉੱਥੇ ਲਾਵਾ ਲੈ ਕੇ ਨਾਲ ਬਰਾਤ ਲੈ ਕੇ ਗਿਆ ਸੀ ਤੇ ਇਸ ਡਿਊਟੀ ਨੂੰ ਨਿਭਾ ਯਾਰ ਬਾਈ ਇਹ ਸਾਡੀ ਤੈਨੂੰ ਬੇਨਤੀ ਆ ਹਾਂ ਇਸ ਇਸ ਗੱਲ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਆ ਵੀ ਇਹ ਭੈਣ ਕਿਸੇ ਗੱਲ ਨੂੰ ਹੁਣ ਸਮੱਸਿਆ ਨਹੀਂ ਹੈਗੀ ਕੋਈ ਦਿਮਾਗੀ ਸਮੱਸਿਆ ਬਿਲਕੁਲ ਠੀਕ ਆ ਬਿਲਕੁਲ ਨਾਰਮਲ ਆਏ ਬਸ ਇਹਨੂੰ ਥੋੜੀ ਜੀ ਸਪੋਰਟ ਦੀ ਲੋੜ ਆ ਥੋੜੇ ਸਾਥ ਦੀ ਲੋੜ ਆ ਤੁਹਾਡੇ ਦੀ ਸਾਰਿਆਂ ਦੇ ਜਿੱਥੇ ਬਾਈ ਹੁਣਾਂ ਨੇ ਸਪੋਰਟ ਕੀਤੀ ਹੈ ਸਾਤ ਤੈਨਾਂ ਦਾ ਧੰਨਵਾਦ ਆ ਤੇ ਉੱਤੇ ਤੁਹਾਡਾ ਵੀ ਧੰਨਵਾਦ ਕਰਾਂਗੇ ਅਸੀਂ ਵੀ ਜੇ ਤੂੰ ਆਪਣੀ ਡਿਊਟੀ ਨਿਭਾਏਂਗਾ ਜੇ ਭੈਣੇ ਫਿਰ ਜਿਉਂਦੀ ਵਸਦੀ ਰਹੇ ਮੇਰੀ ਭੈਣ ਬਾਈ ਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਾਖਸ਼ੀ ਤੰਦਰੁਸਤੀ ਵਾਖਸ਼ੀ ਮੇਰੀ ਭੈਣ ਨੂੰ ਇਹ ਸਾਡੇ ਵੱਲੋਂ ਸਿਹਧਾਰਾ ਵਾ 3ਾਂ ਦਾ ਇਹ ਪੁੱਛ ਨਹੀਂ ਲੈਣਾ ਮੇਰੀ ਬਹੁਤ ਆ ਆ ਆ 500 ਰੁਪਏ 3ਾਂ ਵਾ 3ਾਂ 3ਾਂ ਨਹੀਂ ਨਹੀਂ ਲੈ ਲੈ ਮੇਰੀ ਸੈਕਿੰਡ ਭੈਣਾ ਨੂੰ ਭੈਣਾ ਨੂੰ ਦੇ ਹੀ ਦਾਂਦਾ ਸੈਕਿੰਡ ਮੇਰੀ ਜਿਉਂਦੀ ਵਸਦੀ ਮਾਰਾ ਤੰਦਰੁਸਤੀਆਂ ਨਾਲ ਉਹ ਆਪਣੇ ਘਰ ਚ ਲੀਆ ਸਾਨੂੰ ਬਹੁਤ ਖੁਸ਼ੀ ਆ ਇਸ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਪਨੇਂਦਰਕਰ ਜੀ ਬਹੁਤ ਬਹੁਤ ਧੰਨਵਾਦੀ ਹਾਂ ਔਰ ਖਾਸ ਕਰ ਵਾਹਿਗੁਰੂ ਪ੍ਰੀ ਸਿੰਘ ਜੀ ਦੇ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਇੰਡੀਅਨ ਸ੍ਰੀਮਤ ਦੇ ਵਿੱਚ ਸਾਡੇ ਪਰਿਵਾਰ ਦੀ ਔਰ ਸਾਡੇ ਪਿੰਡ ਦੀ ਔਰ ਬੇਟੀ ਦੀ ਸੁਰੱਖਿਆ ਕੀਤੀ ਪਹਿਲੀ ਵਾਰ ਦੇਖਿਆ ਜੇ ਜੋ ਵਾਈ ਗੁਰਪ੍ਰੀਤ ਸਿੰਘ ਦਾ ਨੇਚਰ ਆ ਜੋ ਉਹਨਾਂ ਦਾ ਡਿਊਟੀ ਜਿਸ ਤਰ੍ਹਾਂ ਕਰਦੇ ਆ ਇਹ ਸ਼ਾਇਦ ਕੋਈ ਇਨਸਾਨ ਹੋਣ। ਔਰ ਲੜਕੀ ਕੁਲਵਿੰਦਰ ਕੌਰ ਦੇ ਮਾਤਾ ਪਿਤਾ ਇਸ ਸਮ ਸੰਸਾਰ ਤੇ ਹੈ ਨਹੀਂ। ਕਿਉਂਕਿ ਸਮਾਜ ਤੌਰ ਤੇ ਪਰਿਵਾਰ ਤੌਰ ਤੇ ਮੇਰੇ ਵੱਡੇ ਭਾਈ ਸਗੇ ਔਰ ਮੇਰੀ ਭਜ। ਔਰ ਤੋਂ ਮੇਂ ਛੋਟਾ ਸਗਾ। ਔਰ ਜਦੋਂ ਮੈਂ ਮੋਟੀ ਗੱਲ ਕਰਾਂ ਕਿ ਜਦੋਂ ਬੇਟੀ ਦਾ ਪਰਵਾਦ ਚ ਡਿਸਕੂਟ ਹੋਇਆ। ਸਿਰ ਤੋਂ ਸਰ ਮੈਂ ਲਾਸਟ ਗੱਲ ਇਹ ਕਰੂੰਗਾ ਕਿ ਮਾਂ ਪੇ ਨੇ ਸੌਰੀ ਸਾਰਾ ਪਰਿਵਾਰ ਨੇ ਆਪਣੀ ਸਹੀ ਡਿਊਟੀ ਨਿਭਾਉਣ ਦੀ ਬਜਾਏ ਜੋ ਕਿ ਡਿਊਟੀ ਨਿਭਾਉਣੀ ਸੀ ਇਹ ਸੁਪਨੇ ਦੇ ਘਰ ਨੇ ਡਿਊਟੀ ਨਿਭਾਈ ਉਹ ਕੰਮ ਕੀਤਾ ਜਿਹੜੀ ਕਿ ਕਹਿਣ ਦਾ ਮਤਲਬ ਦਵਾਈ ਦੀ ਲੋੜ ਸੀ ਇਹਨੂੰ ਸਹੀ ਰਸਤਾ ਲਿਆਉਣ ਦੀ ਲੋੜ ਸੀ ਫਿਰ ਦੁਬਾਰਾ ਬਹੁਤ ਅਜੀ ਧੰਵਾਦੀ ਆ ਕਿ ਅਸੀਂ ਇਹ ਦੇਣ ਨਹੀਂ ਦੇ ਸਕਦੇ ਜੋ ਮਨੁੱਖਤਾ ਦੀ ਸੇਵਾ ਨੇ ਇਸ ਕੁੜੀ ਨੂੰ ਮਾਣ ਦੇ ਰੂਪ 'ਚ ਲਿਆਉਣ ਨਾਲ ਲਈ ਬਹੁਤ ਬਹੁਤ ਧੰਨਵਾਦ ਜੀ ਔਰ ਹੁਣ ਅਸੀਂ ਆਪਣੇ ਸ਼ੀਰ ਸਲਾਮਤ ਸੁਪਨੇ ਦੇ ਘਰ ਤੋਂ ਬੇਟੀ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ ਔਰ ਅਸੀਂ ਬੜੇ ਖੁਸ਼ ਹਾਂ